ਬਿਲਕੁਲ, ਕਹਿੰਦੇ ਨਾ Positive ਰਹਿਣਾ ਚਾਹੀਦਾ, ਹਰ ਹਾਲ ਦੇ ਵਿੱਚ ਤੁਹਾਡੇ ਸਮਾਈਲ ਹੋਣੀ ਚਾਹੀਦੀ ਆ। ਜਦੋਂ ਤੁਸੀਂ ਅੰਦਰੋਂ ਤੁਹਾਡੀ ਰੂਹ ਜਿਹੜੀ ਖੁਸ਼ ਆ ਨਾ, ਤਾਂ ਤੁਹਾਡੇ ਫੇਸ ਤੇ ਵੀ ਸਮਾਈਲਿੰਗ ਹੁੰਦੀ ਆ। ਜ਼ਿੰਦਗੀ 'ਚ ਔਕੜਾਂ ਆਉਂਦੀਆਂ ਰਹਿੰਦੀਆਂ ਨੇ, ਡਿੱਗਦੇ ਹੋ, ਫਿਰ ਉੱਠਣਾ ਬਹੁਤ ਜ਼ਰੂਰੀ ਹੁੰਦਾ। ਡਿੱਗਦਾ ਹਰ ਕੋਈ ਇਨਸਾਨ ਆ, ਕਿਸੇ ਨਾ ਕਿਸੇ ਕੋਈ ਸਦਮੇ 'ਚੋਂ ਡਿੱਗਦਾ, ਕੋਈ ਕਿਸੇ ਤਰੀਕੇ ਦੇ ਨਾਲ। ਜ਼ਿੰਦਗੀ 'ਚ ਬਹੁਤ ਸਾਰੀਆਂ ਔਕੜਾਂ, ਸਟਰਗਲ, ਬਹੁਤ ਕੁਝ ਆਉਂਦਾ ਹੈ, ਡਿੱਗਦਾ ਬੰਦਾ। ਜਦੋਂ ਬੰਦਾ ਉੱਠ ਕੇ ਖੜਾ ਹੋ ਜਾਂਦਾ, ਉਹ ਸਭ ਤੋਂ ਵੱਡੀ ਗੱਲ ਹੁੰਦੀ ਆ। ਮੈਂ ਇਹੀ ਕਹਿੰਦੀ ਹੁੰਦੀ ਹਾਂ ਕਿ ਹਰ ਹਾਲ ਦੇ ਵਿੱਚ ਪਰਮਾਤਮਾ ਦਾ ਸ਼ੁਕਰ ਕਰਦੇ ਰਹੋ, ਜਿੱਦਾਂ ਦਾ ਵੀ ਵਕਤ ਜਾ ਰਿਹਾ ਹੈ। ਤੁਹਾਡਾ ਜੇ ਅਗਰ ਮਾਈਂਡ ਜਿਹੜਾ, ਤੁਹਾਡੀ ਸੋਚ ਅਗਰ Positive ਹੋਊਗੀ, ਸਮਾਈਲ ਹੋਊਗੀ, ਤੁਹਾਡਾ ਆਸਾ ਪਾਸਾ ਸਾਰਾ ਉਦਾਂ ਦਾ ਮਿਲੂਗਾ ਤੁਹਾਨੂੰ। ਜੋ ਤੁਸੀਂ ਜਦੋਂ ਘਰੋਂ ਤੁਰਦੇ ਹੋ, ਜੋ ਤੁਹਾਡਾ ਇੱਕ ਧੁਰਾ ਹੈ ਜਿਹੜਾ ਅੰਦਰ ਤੁਹਾਡੀ ਆਤਮਾ ਹੈ, ਤੁਹਾਡੀ ਰੂਹ ਆ ਇੱਕ, ਉਹਦੇ ਅੰਦਰ ਤੁਸੀਂ ਕਿੱਦਾਂ ਦੀ ਪਿਕਚਰ ਚਲਾ ਰਹੇ ਹੋ, ਤਾਂ ਉਹੋ ਜਿਹਾ ਤੁਹਾਨੂੰ ਸਾਰਾ ਕੁਝ ਦਿਖੂਗਾ, ਤੁਹਾਨੂੰ ਉਹੋ ਜਿਹੇ ਲੋਕ ਮਿਲਣਗੇ, ਕਿਉਂਕਿ ਇਹ ਪ੍ਰਸ਼ਾਦ ਆ ਪਰਮਾਤਮਾ ਦਾ। ਜਦੋਂ ਦੁਨੀਆ ਨਹੀਂ ਸੀਗੀ।